ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਮੋਸੇ ਬਣਾਉਣ ਲੱਗੇ ਹਾਂ। ਸਮੱਗਰੀ ਦੇਖ ਲਓ, ਮੈਦਾ ਲਿਆ ਹੋਇਆ ਆ, ਛਾਣ ਲਿਓ ਤੁਸੀਂ ਮੈਦੇ ਨੂੰ ਇੱਕ ਵਾਰੀ, ਮੈਂ ਛਾਣ ਕੇ ਰੱਖਿਆ ਹੋਇਆ ਆ। ਘਿਓ ਲਿਆ ਆ, ਘਿਓ ਗਰਮ ਕਰਕੇ ਰੱਖ ਲਿਆ ਆ। ਕਾਲੀ ਮਿਰਚ ਕੁੱਟੀ ਹੋਈ, ਧਨੀਆ ਪਾਊਡਰ, ਅਜਵਾਇਣ, ਕਸੂਰੀ ਮੇਥੀ, ਜੀਰਾ, ਧਨੀਆ ਕੁੱਟਿਆ ਹੋਇਆ। ਥੋੜ੍ਹਾ ਦਰਦਰਾ ਪੀਸ ਲਿਓ ਇਹਨੂੰ, ਤੇ ਨਮਕ, ਮਿਰਚ, ਪਿਆਜ਼, ਅਮਚੂਰ ਤੇ ਆਲੂ ਬੋਇਲ। ਮੈਦੇ ਨੂੰ ਇਸ ਤਰ੍ਹਾਂ ਕਰ ਲਈਓ ਤੇ ਮੈਂ ਥੋੜ੍ਹਾ ਜਿਹਾ ਨਮਕ ਪਾ ਦਾਂਗੀ ਵਿੱਚ ਤੇ ਥੋੜ੍ਹੀ ਜਿਹੀ ਅਜਵਾਇਣ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ ਤੇ ਗੱਬੇ ਨਾ ਇੱਦਾਂ ਕਰ ਲਿਓ, ਫਿਰ 'ਚ ਥੋੜ੍ਹਾ ਘਿਓ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਆਹ ਦੇਖੋ, ਇਸ ਤਰ੍ਹਾਂ ਹੋਣਾ ਚਾਹੀਦਾ। ਮੇਨ ਚੀਜ਼ ਆਹ ਹੋਣੀ ਚਾਹੀਦੀ ਆ ਜਦੋਂ ਅਸੀਂ ਆਟੇ ਨੂੰ ਕਰਨਾ ਹੈ। ਹੁਣ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਆਟੇ ਨੂੰ ਕਰੜਾ ਜਿਹਾ ਗੁੰਨ ਕੇ ਰੱਖ ਲਾਂਗੇ, ਕਿਉਂਕਿ ਤੇਲ ਪਾਇਆ ਹੋਇਆ ਸੀ, ਜ਼ਿਆਦਾ ਪਾਣੀ ਨਹੀਂ ਲੱਗੇਗਾ। ਆਹ ਦੇਖਿਆ, ਥੋੜ੍ਹਾ ਜਿਹਾ ਪਾਣੀ ਦੇ ਨਾਲ ਹੀ ਆਟਾ ਬਾਈਂਡ ਹੋ ਗਿਆ ਪੂਰਾ। ਆਹ ਦੇਖੋ ਜੀ, ਸਾਡਾ ਆਟਾ ਬਣ ਕੇ ਇੱਕਦਮ ਤਿਆਰ ਆ। ਹੁਣ 5-10 ਮਿੰਟ ਲਈ ਇਹਨੂੰ ਰੈਸਟ ਲਈ ਛੱਡ ਦਿੰਦੇ, ਜਦ ਤੱਕ ਅਸੀਂ ਇਹ ਮਸਾਲਾ ਤਿਆਰ ਕਰ ਦਿੰਦੇ ਹਾਂ। ਬੋਇਲ ਆਲੂ ਲੈ ਲਏ ਅਸੀਂ, ਇਹਦੇ ਵਿੱਚ ਜੀਰਾ ਪਾ ਦਾਂਗੇ, ਥੋੜ੍ਹੀ ਜਿਹੀ ਅਜਵਾਇਣ, ਅੱਧਾ ਕੁ ਚਮਚ ਅਜਵਾਇਣ ਦਾ ਕਹਿ ਲਓ। ਅਜਵਾਇਣ, ਕਸਤੂਰੀ ਮੇਥੀ ਲਵਾਂਗੇ, 1 ਚਮਚ ਲੈ ਲਿਓ ਕਸਤੂਰੀ ਮੇਥੀ। ਧਨੀਆ ਆ 1 ਚਮਚ, ਦਰਦਰਾ ਪੀਸਿਆ ਹੋਇਆ ਹੈ। ਪਿਆਜ਼ ਲੈ ਲਾਂਗੇ, ਇੱਕ ਪਿਆਜ਼ ਪੂਰਾ ਕੱਟ ਕੇ ਪਾ ਲਿਓ। ਤੇ ਥੋੜ੍ਹੀ ਜਿਹੀ, ਮੈਂ ਦੋ ਮਿਰਚਾਂ ਆ, ਇਹ ਦੋ ਮਿਰਚਾਂ ਲੈ ਲਈਆਂ, ਥੋੜ੍ਹੀ ਜਿਹੀ ਕਾਲੀ ਮਿਰਚ, ਹਾਂਜੀ, ਧਨੀਆ ਪਾਊਡਰ, 1 ਚਮਚ ਧਨੀਆ ਪਾਊਡਰ ਲੈ ਲਿਓ। ਤੇ ਲਾਸਟ ਵਿੱਚ ਅਮਚੂਰ ਪਾ ਲਾਂਗੇ, ਅੱਧਾ ਕੁ ਚਮਚ ਅਮਚੂਰ ਦਾ ਪਾ ਲਿਓ ਔਰ ਇਹਨੂੰ ਚੰਗੀ ਤਰ੍ਹਾਂ ਬਾਈਂਡ ਕਰ ਦਿਓ। ਹੁਣ ਅਸੀਂ ਲਾਸਟ ਵਿੱਚ ਨਮਕ ਪਾ ਦਿੰਦੇ ਹਾਂ।
ਇੱਕ ਚਮਚ ਪਾਇਆ ਆ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲਿਓ ਤੇ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲਿਓ। ਸਾਡਾ ਮਸਾਲਾ ਆਲੂ ਸਮੋਸਿਆਂ ਲਈ ਇੱਕਦਮ ਤਿਆਰ ਆ ਤੇ ਆਟਾ ਵੀ ਸਾਡਾ ਤਿਆਰ ਆ। ਹੁਣ ਅਸੀਂ ਇਹਨੂੰ ਵੇਲ ਲੈਂਦੇ ਹਾਂ। ਇੱਦਾਂ ਲੰਬੀ ਲੰਬੀ ਰੋਟੀ ਟਾਈਪ ਬਣਾ ਲੈਣਾ ਹੈ, ਫਿਰ ਗੱਭਿਓਂ ਕੱਟ ਕਰ ਲੈਣਾ। ਇਸ ਤਰ੍ਹਾਂ ਇਹਨੂੰ ਕਰ ਲੈਣਾ ਤੇ ਇਹਦੇ ਦਾ ਦੱਬ ਲਈਓ ਕਿ ਇੱਕਦਮ ਕਵਰ ਹੋ ਜਾਵੇ। ਫਿਰ ਇਹਦੇ ਵਿੱਚ ਅਸੀਂ ਆਲੂ ਸਟਫ ਕਰ ਲੈਂਦੇ ਹਾਂ। ਤੇ ਇੱਦਾਂ ਕਵਰ ਕਰ ਲੈਣਾ। ਆਹ ਦੇਖੋ, ਇੱਕਦਮ ਦੱਬ ਲਈਓ ਚੰਗੀ ਤਰ੍ਹਾਂ। ਜਿਹੜਾ ਐਕਸਟਰਾ ਹੋਏਗਾ, ਉਹਨੂੰ ਮੈਂ ਕੱਟ ਲੈਣਾ ਹੈ। ਆਹ ਦੇਖੋ, ਇੱਦਾਂ ਪਤਲਾ ਪਤਲਾ ਹੋਰ ਦੱਬ ਲਿਓ। ਦੇਖੋ, ਸਮੋਸਾ ਇੱਕਦਮ ਬਣ ਗਿਆ ਹੈ ਬਾਜ਼ਾਰ ਵਾਂਗੂ। ਲਓ ਜੀ, ਸਮੋਸੇ ਅਸੀਂ ਤਿਆਰ ਕਰ ਲਏ ਆ ਥੋੜ੍ਹੇ ਜਿਹੇ। ਹੁਣ ਅਸੀਂ ਇਹਨੂੰ, ਤੇਲ ਗਰਮ ਆ, ਫਰਾਈ ਕਰਾਂਗੇ। ਸਮੋਸੇ ਸਾਡੇ ਬਣ ਗਏ ਆ। ਆਹ ਦੇਖੋ ਕਿੰਨੇ ਕਰਾਰੇ, ਤੇ ਹੁਣ ਕੱਢ ਲੈਂਦੇ ਆ ਅਸੀਂ। ਲਓ ਜੀ, ਸਾਡੇ ਸਮੋਸੇ ਬਣ ਕੇ ਇੱਕਦਮ ਤਿਆਰ ਆ। ਤੁਸੀਂ ਇਸ ਤਰ੍ਹਾਂ ਘਰ ਬਣਾ ਸਕਦੇ ਆ ਸਮੋਸੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਪਲੀਜ਼ ਸ਼ੇਅਰ ਕਰ ਦਿਆ ਕਰੋ। ਤੇ thank you ਜੀ ਤੁਹਾਡਾ ਸਾਰਿਆਂ ਦਾ, ਧੰਨਵਾਦ।